ਅ ਕੱਲ ਸਾਨੂੰ ਇੱਕ ਡਿਸਟ੍ਰਿਕਟ ਕਾਲ ਆਈ ਸੀ ਜਿਸ ਦੇ ਵਿੱਚ ਕਿ ਇੱਕ ਕੁਲਬੀਰ ਸਿੰਘ ਲਾਇਸ ਮਿੱਠੂ ਨਾਮ ਦਾ ਲੜਕਾ ਜਿਹੜਾ ਕਿ ਲਾਟੀਆਂ ਵਾਲਾ ਰਹਿਣ ਹੋਇਆ ਉਹਨੇ ਸਾਨੂੰ ਇਤਲਾਹ ਦਿੱਤੀ ਸੀ ਕਿ ਉਸ ਦਾ ਇੱਕ ਰਿਲੇਟਿਵ ਜਲਸਾ ਕੇ ਨਾਮ ਕੀ ਬਿੱਲਾ ਹੈ ਉਹਦੇ ਕਿਸੇ ਨੇ ਗਨ ਸ਼ਾਟ ਇੰਜਰੀ ਕਰਤੀ ਹੈ ਉਹ ਤਿੰਨ ਜਣੇ ਇਨਕਲੂਡਿੰਗ ਮਿੱਠੂ ਬਿੱਲਾ ਅਤੇ ਉਹਨਾਂ ਦਾ ਇੱਕ ਹੋਰ ਰਿਸ਼ਤੇਦਾਰ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਇਹ ਤਿੰਨ ਜਣੇ ਬਾਈਕ ਤੇ ਤਲਵੰਡੀ ਮਾਧੋ ਸਾਈਡ ਤੋਂ ਮੋਠਾਵਾਲ ਵਾਲੀ ਸਾਈਡ ਤੇ ਜਾ ਰਹੇ ਸਨ ਰਾਸਤੇ ਵਿੱਚ ਜਦੋਂ ਇਹ ਜਾ ਰਹੇ ਸਨ ਤਾਂ ਇੱਕ ਪਲਸਰ ਉੱਤੇ ਤਿੰਨ ਨੌਜਵਾਨ ਜਿਨ੍ਹਾਂ ਵਿੱਚੋਂ ਇੱਕ ਵਰਦੀਧਾਰੀ ਸੀ ਅਤੇ ਦੋ ਸਿਵਲ ਦੇ ਵਿੱਚ ਸਨ ਜੋ ਕਿ ਤਿੰਨੇ ਆਪਣੇ ਆਪ ਨੂੰ ਪੁਲਸ ਮੁਲਾਜ਼ਮ ਦੱਸਦੇ ਸਨ ਅਤੇ ਸੀਆਈਏ ਜਲੰਧਰ ਨੂੰ ਬਿਲੋਂਗ ਕਰਨ ਬਾਰੇ ਗਲਤ ਇਤਲਾਹ ਦੇ ਕੇ ਉਹਨਾਂ ਦੀ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਤਾਂ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਤਾਂ ਦੂਸਰੇ ਲੜਕਿਆਂ ਨੂੰ ਸ਼ੱਕ ਹੋਇਆ ਜਿਸ ਦੇ ਵਿੱਚ ਕਿ ਉਹਨਾਂ ਦੀ ਇੱਕ ਆਪਸ ਦੇ ਵਿੱਚ ਸਕਫਲ ਹੋ ਗਿਆ ਡੂਰਿੰਗ ਦ ਸਕਫਲ ਉਹਨਾਂ ਦੇ ਵਿੱਚ ਜਿਹੜੇ ਤਿੰਨ ਲੜਕੇ ਜਿਨ੍ਹਾਂ ਦੇ ਵਿੱਚ ਇੱਕ ਮੰਮ੍ਰਿਤ ਵਰਦੀਧਾਰੀ ਸੀਗਾ ਤੇ ਦੋ ਲੜਕੇ ਜਿਹੜੇ ਦੂਸਰੇ ਸੀਗੇ ਉਹ ਚੋਂ ਇੱਕ ਲੜਕਾ ਜਿਸ ਦਾ ਨਾਮ ਕੀ ਹੈਪੀ ਹੈ ਉਨੇ ਆਪਣੇ ਵੈਪਨ ਤੋਂ ਫਾਇਰ ਕਰ ਦਿੱਤਾ ਜੋ ਕਿ ਬਿੱਲੇ ਦੇ ਐਬਡੋਮਨ ਵਿੱਚ ਲੱਗਾ ਦੋ ਹੀ ਇਜ਼ ਆਊਟ ਆਫ ਡੇਂਜਰ ਹੀ ਵਾਸ ਰਸ਼ ਟੂ ਦ ਹਸਪੀਟਲ ਜਿੱਥੇ ਕਿ ਉਹਨੂੰ ਆਪਰੇਟ ਕੀਤਾ ਗਿਆ ਹੁਣ ਉਹ ਖਤਰੇ ਤੋਂ ਬਾਹਰ ਅ ਇੱਕ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮਾਨਯੋਗ ਐਸਐਸਪੀ ਕਪੂਰਥਲਾ ਸਾਹਿਬ ਮੈਮ ਵਦਸਲਾ ਗੁਪਤਾ ਆਈਪੀਐਸ ਐਸਪੀਡੀ ਸਰਬਜੀਤ ਰਾਏ ਸਰ ਤੇ ਇਸ ਤੋਂ ਇਲਾਵਾ ਐਸਐਚਓ ਹਰਗੁਰਦੇਵ ਤੇ ਮੈਂ ਅਸੀਂ ਅਲੱਗ-ਅਲੱਗ ਟੀਮਾਂ ਗਠਿਤ ਕੀਤੀਆਂ ਅਤੇ ਅਲੱਗ-ਅਲੱਗ ਐਂਗਲਸ ਤੋਂ ਇਹਨੂੰ ਐਕਸਪਲੋਰ ਕਰਨਾ ਸਟਾਰਟ ਕੀਤਾ ਇਨਵੈਸਟੀਗੇਸ਼ਨ ਸਟਾਰਟ ਕੀਤੀ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ 107 ਨੰਬਰ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 307 34 ਅਤੇ 25 27 54 59 ਆਰਮਜ਼ ਐਕਟ ਦਾ ਜਿਹੜੀਆਂ ਵੱਖ-ਵੱਖ ਟੀਮਾਂ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਕਿ ਅਸੀਂ ਜਿਹੜਾ ਬੰਦੇ ਨੇ ਵਰਦੀ ਪਾਈ ਹੋਈ ਸੀਗੀ ਉਸ ਦਾ ਨਾਮ ਜਤਿੰਦਰ ਸਿੰਘ ਹੈ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹ ਲੜਕਾ ਕਾਫੀ ਲੰਮੇ ਸਮੇਂ ਤੋਂ ਜਲੰਧਰ ਪੁਲਿਸ ਲਾਈਨ ਕਮਿਸ਼ਨਰੇਟ ਤੋਂ ਗੈਰਹਾਜ਼ਰ ਚੱਲ ਰਿਹਾ ਸੀਗਾ ਤੇ ਉਹ ਮਾੜੀ ਸੰਗਤ ਵਿੱਚ ਪਿਆ ਹੋਇਆ ਸੀ ਜਿਸ ਕਾਰਨ ਉਹ ਇਦਾਂ ਦੀ ਹਰਕਤਾਂ ਕਰ ਰਿਹਾ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਇੱਕ ਲੜਕਾ ਹੋਰ ਜਿਸ ਦਾ ਨਾਮ ਹੈ ਜੀ ਜੱਸਾ ਉਹਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜੋ ਕਿ ਇਹਨਾਂ ਦੇ ਨਾਲ ਸੀਗਾ ਮੌਕੇ ਵਾਰਦਾਤੇ ਇਸ ਤੋਂ ਇਲਾਵਾ ਜਿਹੜੇ ਦੋ ਦੂਸਰੇ ਲੜਕੇ ਹੋਰ ਸਨ ਜਿਹੜੇ ਕਿ ਉੱਥੇ ਜਿਨ੍ਹਾਂ ਨੇ ਕਾਂਸਪੀਰੇਸੀ ਕੀਤੀ ਤੇ ਮੌਕੇ ਤੇ ਮੌਜੂਦ ਸਨ ਉਹ ਆਰੌਂਡ ਦ ਰਨ ਅਸੀਂ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਨੇ ਆਪਣੇ ਖੂਫੀਆ ਸੋਰਸਸ ਥਰੂ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਨਾ ਸਰ ਵਰਦੀ ਦੀ ਆੜਦੇ ਵਿੱਚ ਅਜਿਹੀਆਂ ਘਟਨਾਵਾਂ ਨੂੰ ਜਾਂ ਅੰਗਾਮ ਦੇਣ ਵਾਲਿਆਂ ਖਿਲਾਫ ਕੀ ਕੀਤਾ ਜਾਣਾ ਚਾਹੀਦਾ ਜੀ ਦੇਖਿਓ ਜਿਹੜੇ ਕੁਝ ਨੌਜਵਾਨ ਜਿਹੜੇ ਚਾਹੇ ਉਹ ਪੁਲਿਸ ਦੇ ਵਿੱਚ ਹੋਣ ਜਾਂ ਕਿਸੇ ਹੋਰ profession ਦੇ ਵਿੱਚ ਹੋਣ ਜੇ ਉਹ ਗਲਤ ਸੰਗਤ ਵਿੱਚ ਬਹਿ ਜਾਂਦੇ ਹਨ ਤਾਂ ਉਹ ਇਦਾਂ ਦੀਆਂ ਹਰਕਤਾਂ ਜਿਹੜੀਆਂ ਕਰ ਜਾਂਦੇ ਹਨ ਇਸ ਲਈ ਸਾਡੇ ਸੀਨੀਅਰ ਅਫਸਰਾਂ ਵੱਲੋਂ ਕਾਫੀ ਉਪਰਾਲੇ ਕੀਤੇ ਜਾ ਰਹੇ ਆ ਜਿਦੇ ਵਿੱਚ ਕੀ ਅਸੀਂ ਆਪਣੇ ਸਾਰੇ ਮੁਲਾਜ਼ਮਾਂ ਨੂੰ ਸੈਂਸਿਟਾਈਜ਼ ਕਰਦੇ ਆਂ ਜੇ ਕਿਸੇ ਨੂੰ ਕੋਈ ਮਾੜੀ ਆਦਤ ਲੱਗ ਵੀ ਜਾਂਦੀ ਹੈ ਤੇ ਸੀਨੀਅਰ ਅਫਸਰ ਇਹਦੇ ਲਈ ਅਲੱਗ-ਅਲੱਗ ਸੈਮੀਨਾਰਸ ਲਗਾ ਕੇ ਇਹਨਾਂ ਨੂੰ ਇਹਦੇ ਮਾੜੇ ਪ੍ਰਭਾਵਾਂ ਬਾਰੇ ਜਿਹੜੀ ਹੈ ਜਾਣਕਾਰੀ ਦਿੰਦੇ ਹਨ ਅੱਗੇ ਵੀ ਦਿੰਦੇ ਰਵਾਂਗੇ ਅਸੀਂ ਆਪਣੇ ਗਰਾਸ ਰੂਟ ਲੈਵਲ ਜੋ ਕਿ ਸਾਡੇ ਪੁਲਿਸ ਸਟੇਸ਼ਨਸ ਹਨ ਉਹਨਾਂ ਦੇ ਵਿੱਚ ਵੀ ਆਪਣੇ ਐਸ ਐਚ ਓਜ਼ ਨੂੰ ਟਾਈਮ ਟੂ ਟਾਈਮ ਹਦਾਇਤ ਕਰਦੇ ਹਾਂ ਕਿ ਆਪਣੇ ਜਿਹੜੇ ਮੁਲਾਜ਼ਮ ਹੈਗੇ ਨੇ ਉਹਨਾਂ ਦੇ ਵੈਲਫੇਅਰ ਦੇ ਵਾਸਤੇ ਵੱਧ ਤੋਂ ਵੱਧ ਕੰਮ ਕਰਨ ਤਾਂ ਜੋ ਜੇ ਕੋਈ ਮਾਨਸਿਕ ਤੌਰ ਤੇ ਜਾਂ ਪਰਿਵਾਰਕ ਤੌਰ ਤੇ ਪਰੇਸ਼ਾਨ ਹੈ ਤਾਂ ਉਹਦੀ ਜਿਹੜੀ ਪਰੇਸ਼ਾਨੀ ਹੈ ਉਹਨੂੰ ਦੂਰ ਕੀਤਾ ਜਾ ਸਕੇ ਅਤੇ ਕਦੇ ਵੀ ਅਜਿਹਾ ਕੋਈ ਸਟੈਪ ਜਿਹੜਾ ਸਾਡਾ ਮੁਲਾਜ਼ਮ ਨਾ ਚੁਣ ਗੋਲੀ ਚਲਾ ਦੇ ਕਰਨਗੇ ਕਿ ਕੋਈ ਰੰਜਿਸ਼ ਨਹੀਂ ਹੈ ਲੜਕਿਆਂ ਨਹੀਂ ਐਂ ਇਦਾਂ ਦਾ ਹਜੇ ਤੱਕ ਕੋਈ ਵੀ ਤਫਤੀਸ਼ ਦੇ ਵਿੱਚ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ ਹੈ ਜਦੋਂ ਉਹ ਲੜਕਿਆਂ ਨੇ ਇਹਨਾਂ ਨੂੰ ਰੋਕਿਆ ਸੀਗਾ ਜਿਹੜੇ ਐਗਰੀਵਡ ਹੈਗੇ ਉਹਨਾਂ ਨੂੰ ਜਦੋਂ ਰੋਕਿਆ ਸੀ ਉਹਨਾਂ ਨੇ ਉਸ ਟਾਈਮ ਦੇ ਉੱਤੇ ਵਿਦਰੋਹ ਕੀਤਾ ਕਿਉਂਕਿ ਜਿਹੜੇ ਮਦਈ ਹੈ ਤੇ ਜਿਹੜੇ ਜਿਹਦੇ ਗੋਲੀ ਲੱਗੀ ਹੈ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਕੋਈ ਨਕਲੀ ਟੀਮ ਬਣ ਕੇ ਸਾਡੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਜਦੋਂ ਉਹਨਾਂ ਨੇ ਉਹਨਾਂ ਨੂੰ ਕਨਫਰੋਂਟ ਕੀਤਾ ਤੇ ਉਸ ਦੇ ਵਿੱਚ ਲੜਕੇ ਨੇ ਫਾਇਰ ਕਰ ਦਿੱਤਾ ਇਹਨਾਂ ਦੇ ਪਰਚੇ ਪਰਚੇ ਦਰਜ ਹੈ ਕਿ ਦਮ ਤਸੀਂ ਦੱਸ ਰਹੇ ਹੋ ਲੰਬੇ ਸਮੇਂ ਤੋਂ ਇਹੇ ਹੋ ਰਹੀਆਂ ਵਾਕਫ ਹੋ ਜਾਂਦੇ ਸੀ ਜਿਹੜਾ ਦੋ ਲੜਕੇ ਹੈਗੇ ਆ ਇੱਕ ਗੋਪੀ ਹੈ ਤੇ ਇੱਕ ਸੀਪਾ ਸੀਪਾ ਦੇ ਘਰ ਉਹ ਦੋਨਾਂ ਜਿਹੜੇ ਹੈਗੇ ਉਹਨਾਂ ਤੇ ਪਹਿਲਾਂ ਵੀ ਆਰਮ ਸੈਕਟ ਦੇ ਪਰਚੇ ਦਰਜ ਹੈਗੇ ਨੇ ਦੇ ਆਰ ਆਨ ਦਾ ਰਨ ਜਿੱਦਾਂ ਇਹ ਫੜੇ ਜਾਣਗੇ ਉਹਦੇ ਦੇ ਹੋਰ ਤਫਤੀਸ਼ ਦੇ ਵਿੱਚ ਜੋ ਵੀ ਸਾਹਮਣੇ ਆਏਗਾ